ਆਏ ਆਏ ਹਾਏ। ਤੇ ਮੇਰੇ ਸਾਲੇ ਦਾ ਸਿਆਪਾ ਖੜਾ ਹੋਇਆ। ਹਾਏ।
ਤੁਰ ਲੱਗਾ ਬੜਾ ਮੋਟਾ ਓਏ, ਝਾਂਜਰਾਂ ਪਾਈਆਂ ਨੇ ਤੇਰੇ ਪੈਰਾਂ 'ਚ।
ਭੈਣ ਦੀ ਮਰਾਇਆ, ਕਿਵੇਂ ਤੁਰਾਂ ਮੈਂ ਕੱਦੂ ਚ? ਅੱਠ ਗੇੜੇ ਲਾ ਦੇ, ਨੌਵਾਂ ਗੇੜਾ ਹੈ।
ਕਿਉਂ ਸਾਨ ਕਰਦਾ ਫਿਰ ਕੋਈ ਮੇਤੋਂ?
ਸਾਨ ਕਰਦਾ, ਰਾਤ ਦਾ ਫਿਰਦਾ ਰੇ, ਗੱਟੇ ਵੱਢ ਗਿਆ ਮੱਛਰ ਮੇਰੇ। ਕੋਈ ਯਾਦ ਪੁੱਛਿਆ ਤਾਂ ਮੇਰੀ ਰੋਟੀ ਲਿਆ ਕੇ ਦਿੱਤੀ ਆ ਤਾਂ ਮੈਨੂੰ?
ਉਹ ਜਦੋਂ ਰੋਟੀ ਮੇਰੀ ਆਊਗੀ, ਉਹ ਤੇਰੀ ਆ ਜਾਊਗੀ ਨਾਲ ਦੀ ਨਾਲ। ਮੈਂ ਕੀ ਖਾਇਆ ਪਰੌਂਠੇ?
ਤੇਰੀ ਆ ਜੂਗੀ। ਖਾ ਆਇਆ ਪਰੌਂਠੇ ਆਪਣਾ ਖਬਰ ਕੀ ਕੀ ਖਾਂਦੇ ਹੋ ਦੋਨੇ ਜੀ?
ਖਾਣ ਨੂੰ ਭੈਣੇ ਬੜੀਆਂ ਸਟ੍ਰਾਬੇਰੀਆਂ ਖਾਂਦੇ ਅਸੀਂ।
ਸਟ੍ਰਾਬੇਰੀਆਂ ਖਾਂਦੇ ਹੋ। ਸਰਦਾਰਾਂ ਦੇ ਲੱਗਿਆ ਹੁੰਦਾ ਸੀ, ਇਹੋ ਜਿਹੇ ਵੇਲੇ ਨੂੰ ਕੇਲੇ ਦਾ ਜੂਸ ਪਿਆ ਦਿੰਦੀ ਸੀ ਸਰਦਾਰਨੀ। ਤੂੰ ਮੇਰਾ ਸਾਲਾ ਕੀ ਲਿਆ ਕੇ ਦਿੰਨਾ ਮੈਨੂੰ?
ਨਾਲੇ ਹੋਰ।
ਇੱਥੇ ਮਾਰਦਾ ਕੋਈ ਪਹੀ ਪੂਹੀ ਰੱਖ ਲੈਂਦਾ, ਮਾੜੀ ਮੋਟੀ ਗਾਲ ਲੈਂਦਾ। ਮੈਂ ਕਿਹਾ ਸੀ ਵੀ ਚੰਗਾ ਭਲਾ ਵੀ ਕੋਠੇ ਲਵੇ ਕੱਖ ਬੀਜ ਲਾ, ਅਸੀਂ ਥੱਬੇ ਚੱਕ ਕੇ ਰੇੜੇ 'ਚ ਪਾ ਲਿਆ ਕਰਾਂਗੇ। ਭੈਣ ਦੇ ਖਸਮ ਜੋ 2 ਕਿੱਲਿਆਂ ਦੀ ਬਾਹੀ ਤੇ ਲਿਆਉਣੇ ਪੈਂਦੇ ਨੇ।
ਭੈਣ ਨੂੰ ਗੜਾਮਾ ਤੁਹਾਡੀ ਨੂੰ ਓਏ, ਤੁਹਾਨੂੰ ਭੈਣ ਚੋਦ ਕੁਰਸੀ ਬਿਠਾਉਣ ਵਾਸਤੇ ਰੱਖਿਆ ਮੈਂ?
ਕੁਰਸੀ ਤੇ ਬਿਠਾਉਣ ਵਾਸਤੇ ਰੱਖਿਆ।
ਹੈ 90,000 ਭੇਜਤਾ ਤੈਨੂੰ ਮੈਂ, ਕੋਈ ਸਾਨ ਨਹੀਂ ਕਰਦਾ ਤੂੰ ਮੇਰੇ ਤੇ।
ਨਾ ਤੂੰ ਮੇਰੇ ਸ਼ਾਨ ਕਰਦਾ, ਭੈਣ ਮਰਾ ਗਿਆ, ਚੱਕੋ ਤੇਰੇ ਕੱਖ ਜੇ।
ਭੈਣ ਦੇ ਯਾਰ ਨੇ ਸਾਰੇ ਕੱਖਾਂ ਦੀ ਭੈਣ ਕਰਤੀ ਸੀ।
ਕਰਤੀ ਭੈਣਾ, ਫਿਰ ਸ਼ਾਨ ਕਰਦਾ ਤੂੰ ਮੇਰੇ ਤੇ, ਮੁੱਲ ਲੈ ਲਿਆ ਤਾਂ ਮੈਨੂੰ।
ਓਏ ਹੁਣ ਕੰਮ ਤਾਂ ਕਰਨਾ ਹੀ ਆ ਹੁਣ।
ਕੰਮ ਕਰਨਾ ਫਿਰ ਟਾਈਮ ਹੁੰਦਾ ਕੰਮ ਦਾ, ਭੈਣ ਦੀ ਰਿਮੋਟ ਤੇ ਚੱਲਦਾ ਮੈਂ। ਆਪਦੇ ਚੱਕ ਲਈ ਕੱਖ ਜੇ, ਮੈਂ ਜਾਨਾ।
ਭੈਣ ਨੂੰ ਯਾਰ ਭੈਣ ਚੋਦ ਤੇ ਓਏ ਗੱਲ ਸੁਣ ਲੈ ਮੇਰੀ,
ਮੈਂ ਮੁੜੀ ਸੁਣਦਾ ਓਏ।
ਤੇਰਾ ਭਈਏ ਆਉਣਾ ਬੱਟ ਪਚਾ ਦੇ ਯਾਰ ਮੇਰੇ ਨਾਲ ਲੱਗ ਕੇ।
ਫਿਰ ਚੁੱਪ ਜਾ ਯਾਰ, ਬੱਟ ਮੈਂ ਤੈਨੂੰ ਕੀ ਕਹਿਣਾ, ਭੈਣ ਦੀ ਕੱਖ ਚੱਕਾ ਕਿ ਬੱਟਾ ਪੋਚਾ, ਸਾਰੀ ਰਾਤ ਦਾ ਉਰੇ ਫਿਰਦਾ। ਪੁੱਛਿਆ ਜਦ ਮੇਰੀ ਭੈਣ ਦੀ, ਮੈਨੂੰ ਤਾਂ ਟਾਵਰ ਜੀ ਡਰਾਈ ਗਏ ਨੇ, ਮਹਾ ਮੇਰਾ ਸਾਹ ਰਾਵਣ ਖੜਿਆ ਕਿਤੇ।
ਓਏ ਰਾਮ ਨੇ ਕੁੜੀ ਚੋਦ ਦੇ ਟਾਵਰ ਨੇ ਬਿਜਲੀ ਵਾਲੇ।
ਟਾਵਰ ਨੇ ਸਾਰੀ ਰਾਤ ਦਾ ਫਿਰਦਾ ਉਰੇ ਮੈਂ, ਸਾਰੀ ਰਾਤ ਦਾ। ਇਹਨਾਂ ਦਾ ਸੀਰੀ ਆ ਭੈਣ ਦੀ, 5 ਵਜੇ ਨੂੰ ਵਗ ਜਾਂਦਾ ਘਰੇ।
ਓਏ ਕੰਮ ਵਾਸਤੇ ਤੈਨੂੰ ਪੈਸੇ ਦਿੱਤੇ ਨੇ, ਹੋਰ ਤੈਨੂੰ ਕਾਹਦੇ ਵਾਸਤੇ ਨੇ ਪੂਰੇ?
ਕੰਮ ਵਾਸਤੇ ਫਿਰ ਟਾਈਮ ਹੁੰਦਾ, ਟਾਈਮ ਹੁੰਦਾ।
ਓ ਯਾਰ ਹੁਣ ਰਾਤ ਨੂੰ ਮੋਟਰ ਮਾਟਰ ਦਾ ਆਉਣੀ ਪੈਂਦਾ, ਫੇਰ ਇਹ ਪਾਣੀ ਪੂਰਾ ਹੁੰਦਾ।
ਆਉਣਾ ਪੈਂਦਾ ਕਿਤੇ ਵੱਟ ਪੋਚਦਾ ਭੈਣ ਦੀ, ਜਮੀ ਵਿਹਲਾ ਨਹੀਂ ਛੱਡਦਾ, ਸਿਰ ਖੁਰਕਣ ਨਹੀਂ ਦਿੰਦਾ ਤੂੰ। ਕਿੱਥੇ ਸਿਆਪਾ ਕਰਿਆ ਤੇਰੇ ਨਾਲ ਰਲ ਕੇ। ਚੱਕ ਲਈ ਕੱਖ ਜਾਬ ਤੇ ਮੈਂ ਨਹੀਂ ਲਿਆਉਂਦਾ।
ਓ ਬੂਟੇ ਲੈ ਜਾ ਯਾਰ।
ਮੈਂ ਤਾਂ ਲੈ ਕੇ ਨਹੀਂ ਜਾਂਦਾ ਯਾਰ।
ਭੈਣ ਨੂੰ ਗੜਾਮਾ ਯਾਰ ਇਹਨਾਂ ਨੂੰ, ਭੈਣ ਚੋਦ ਨੂੰ ਜਮੀ ਅਕਲ ਨਹੀਂ ਹੈਗੀ, ਸਾਰੀ ਭੈਣ ਕਰਤੀ ਕੱਖਾਂ ਦੀ ਨੇ।
ਚੱਕ ਲਈ ਸੜੇ। ਹਾਂ,
ਓਏ ਆ ਜਾ ਯਾਰ, ਕਿਉਂ ਯਾਰ ਚੌੜ ਕਰੀ ਜੰਨੇ?
ਉਹ ਚੌੜ ਨਹੀਂ ਕਰਦਾ ਮੈਂ, ਚੱਕ ਲਿਆ ਯਾਰ।
ਭੈਣ ਚੋ ਲੈਣੇ ਕਰ ਲੈ ਯਾਰ, ਇਹਦਾ ਪ੍ਰਾਹੁਣਾ ਸੇੜ ਲਿਆ ਤਾਂ ਯਾਰ ਮੈਂ ਸੀਰੀ ਕਾਹਨੂੰ ਲਾਇਆ ਮੈਂ? ਯਾਰ ਨੇ ਲੇਖੇ ਲੈ ਲੈ ਮੇਰੇ ਸਾਲਕਣੇ ਨੇ ਓਏ। ਕੁੜੀ ਚੋ ਇਹਨੇ ਸਾਰੇ ਕੱਖ ਖਰਾਬ ਕਰਤੇ ਗਾਂ ਇੱਥੇ। ਦੱਸ ਤੇਰੀ ਮਾਂ ਨੇ ਨਾ ਡੰਗਰ ਕਿਵੇਂ ਖਾਣਗੇ ਇਹਨੂੰ? ਦਾ ਹਿੱਲੇ ਦਿਮਾਗ ਵਾਲਾ ਕਿੱਥੋਂ ਭੈਣ ਦਾ ਤਪੇਚ ਪੈ ਗਿਆ ਮੇਰੇ। ਉਹ ਹੁਣ ਕੱਖ ਮੈਂ ਸਿੱਟ ਲੈਣਾ, ਵੋਟਾਂ ਦੇ ਪੋਚ ਦੇ।
ਓਏ ਕੱਖ ਨਹੀਂ ਸਿੱਟਣਾ ਕਿ ਬੱਟਾ ਦਾ ਪੋਚਦੇ
ਸਾਰਾ ਕੁਝ ਆਪੇ ਪੋਚਾ।
ਉਹ ਤਾਂ ਮੇਰਾ ਸਾਲਾ 90,000 ਮੂੰਹ ਡੱਡ ਕੇ ਫੜ ਲਿਆ ਨਾਲ ਦੀ ਨਾਲ। ਉਹ ਹੁਣ ਤਾਂ ਕਿੱਧਰ ਚਾਦਰਾ ਬੰਨ ਲਿਆ?
ਓ ਯਾਰ ਮੈਂ ਤਾਂ ਪਿੰਡ ਜਾ ਕੇ ਆਉਣਾ ਯਾਰ।
ਕਿਉਂ ਪਿੰਡ ਕੀ ਫੇਰੇ ਨੇ ਭਾਈ, ਉੱਥੇ ਪਿੰਡ ਜਾਵੇਂਗਾ, ਉਹਦੇ ਤਾਂ ਕੰਮ ਪਿਆ ਕਿੰਨਾ।
ਉਹ ਕਰ ਲੂ ਕੰਮ ਮੈਂ, ਨਾਲੇ ਖੂਨ ਟੈਸਟ ਜਾ ਕਰਾ ਕੇ ਆਉਣਾ, ਨਾਲੇ ਮੇਰੀ ਸਾਲੀ ਨੇ ਆਉਣਾ, ਸਾਡੂ ਆਊਗਾ ਮੇਰਾ ਅੱਜ।
ਤੁਹਾਡੀ ਭੈਣ ਦੇ ਨਾਲ ਰਿਸ਼ਤੇਦਾਰ ਨਹੀਂ ਮਾਣੇ, ਕਦੇ ਸਾਲੀ ਕਦੇ ਸਾਡੂ, ਸੱਸ ਆ ਗਈ ਤੇਰੀ ਯਾਰ।
ਫਿਰ ਵਰਤਣਾ ਨਹੀਂ ਹੈਗਾ ਅਸੀਂ।
ਵਰਤਣਾ ਨਹੀਂ ਗਾ, ਭਣੋਈਆ ਕੌਣ ਲਾਊਗਾ? ਹਾਂ ਕਿੱਲਾ ਖੜਾ ਖੜਿਆ ਵੀਰੇ।
ਫੇਰ ਵੀ ਇਹਦਾ ਇੱਕ ਦਿਨ ਲੇਟ ਪੇਸ਼ ਜਾਨ ਨਿਕਲਦੀ ਹੈ ਤੇਰੀ, ਹਟਦੀ ਨਹੀਂ ਹੁੰਦਾ। ਫਿਰ ਕੰਨੀ ਚਾਚਾ ਚਾਚਾ ਕਰਾਂ ਤੈਨੂੰ, ਤੂੰ ਆਪਦੀ ਕੰਡ ਝਾੜ ਕਰਾਏ ਬਿਨਾਂ ਲਾ ਤੇਰਾ ਲੋਟ ਨਹੀਂ ਆਉਂਦਾ ਮੈਨੂੰ ਲੱਗਦਾ।
ਇਹਦੇ ਨਾਲੇ ਹੋਰ ਬੂਟੇ ਮੇਰੀ ਗੱਲ ਸੁਣ ਬਾਈ, ਰੋਜ਼ ਰੋਜ਼ ਦਾ ਕਲੇਸ਼ ਵਧੀਆ ਨਹੀਂ ਹੁੰਦਾ ਬਾਈ, ਠੀਕ ਸਮਝ ਗਿਆ ਮੇਰੀ ਗੱਲ? ਜੇ ਤੇ ਤੋਂ ਨਹੀਂ ਸਾਲ ਲੱਗਦਾ ਆਪਦਾ ਹਿਸਾਬ ਕਰ ਲੈ, ਨਿਬੜ ਲੈ ਮੇਰਾ, ਮੈਂ ਹੋਰ ਬੰਦਾ ਰੱਖ ਲੈਣਾ।
ਕਰ ਲੈ ਫਿਰ ਮੇਰੇ ਨਾਲ ਹਿਸਾਬ, 12,000 ਰੁਪਇਆ ਕੱਟ ਲੈ, 400 ਦਿਹਾੜੀ ਚੱਲਦੀ ਐ, ਬਾਕੀ ਤੇਰੇ ਮੈਂ ਕਿਸ਼ਤਾਂ 'ਚ ਦੇ ਦੂੰ ਅਗਲੇ ਸਾਲ।
ਕਿਉਂ ਅਗਲੇ ਸਾਲ ਕਿਵੇਂ ਦੇਵੇਂਗਾ ਤੂੰ ਕਿਸ਼ਤਾਂ 'ਚ ਯਾਰ ਮੈਨੂੰ? ਜੇ ਨਿਬੜਨਾ ਹੁਣ ਨਿਬੜ, ਪੈਸੇ ਧਾਰ ਇੱਥੇ ਮੇਰੇ।
ਹੁਣ ਹਾਣ ਨਹੀਂ ਬਈ ਹੈਗੇ ਮੇਰੇ ਲਵੇ, ਦਾ ਚਲਾ ਤੇ ਸਾਡੀ ਭਾਪਣੀ ਦਾ ਵਿਆਹ ਕਰਤਾ। ਹੁਣ ਕਿੱਥੇ ਨੇ?
ਭੈਣ ਦੀ ਮਰਾ ਗਿਆ ਭਾਪਣੀ ਦਾ ਵਿਆਹ ਤੁਹਾਡਾ ਯਾਰ, ਤੁਸੀਂ ਲੇਖੇ ਲੈ ਲੈ ਯਾਰ ਮੇਰੇ ਯਾਰ।
ਹੁਣ ਕਿੱਥੇ ਨੇ?
ਤੂੰ ਕਾਹਨੂੰ ਭਾਪਣੀ ਦਾ ਵਿਆਹ ਕਰਾ? ਭਾਪਣੀ ਦਾ ਵਿਆਹ ਤਾਂ ਮੈਂ ਕਰਤਾ ਤੁਹਾਡੀ ਦਾ।
ਤੈਨੂੰ ਯਾਰ ਮੈਂ ਤੈਨੂੰ ਜਵਾਬ ਦਿੱਤਾ ਵੀ ਮੈਂ ਤੇਰੇ ਦਿੰਦਾ ਨਹੀਂ, ਤੈਨੂੰ ਕਿਹਾ ਅਗਲੇ ਸਾਲ ਦੇ ਦੂੰ।
ਅਗਲੇ ਸਾਲ ਦੇ ਦੂੰ, ਨਾਲੇ ਹੋਰ ਦੇ ਦੂੰ। 4 ਦਿਨ ਪਹਿਲਾਂ ਉੱਥੇ ਪਹਿਲਾਂ ਕੇਸ ਕਰਕੇ ਮੈਂ ਸਾਲੀ ਦੇ ਵਿਆਹ ਤੇ ਜਾਣਾ।
ਫਿਰ ਜਾਣਾ ਨਹੀਂ ਸਾਲੀ ਦੇ ਵਿਆਹ ਤੇ।
ਭਾਈ ਯਾਰ ਤੁਹਾਡੇ ਨਾਲ ਤਾਂ ਕਲੇਸ਼ ਕਰਨੀ ਬਹੁਤ ਮਾੜਾ ਓਏ।
ਤੈਂ ਕਿਹੜਾ ਜਾਣ ਦਿੱਤਾ ਦੀ ਸਾਲੀ ਦੇ ਵਿਆਹ ਤੇ, ਮਸਾਂ ਗਿਆਂਗਾ, 2000 ਰੁਪਇਆ ਰੋਕ ਕੇ ਦਿੱਤਾ।
ਉਹ ਯਾਰ ਹੁਣ ਹੈ ਹੀ ਨਹੀਂ ਜਦੋਂ, ਕਿੱਥੋਂ ਦੇਦਾ ਤੈਨੂੰ ਮੈਂ?
ਹੈ ਨੀ ਗੇ ਕਿੱਥੇ ਤੜਕੀ ਤੜਕੀ।
ਦੇਖ ਮੇਰੀ ਗੱਲ ਸੁਣ ਯਾਰ, ਤੈਨੂੰ ਖਾਣ ਪੀਣ ਨੂੰ ਕੋਈ ਕਮੀ ਛੱਡਦਾ ਮੈਂ?
ਫਿਰ ਮੈਂ ਕਦੋਂ ਕਹਿਣਾ ਯਾਰ ਤੈਨੂੰ, ਤੂੰ ਮੇਰੇ ਨਾਲ ਵਰਤਦਾ ਚੰਗੀ ਤਰ੍ਹਾਂ।
ਹੈਂ ਤੈਨੂੰ ਨਸ਼ਾ ਲੈ ਕੇ ਦਿੰਦਾ ਮੈਂ ਜਿਹੜਾ ਖਾਣਾ ਮਾੜਾ ਮੋਟਾ ਤੂੰ?
ਕੀ ਲਿਆ ਕੇ ਦਿੱਤਾ ਨਸ਼ਾ ਤੈਨੂੰ? ਕਿਹਾ ਭੁੱਕੀ ਲਿਆ ਦੇ, ਭੁੱਕੀ ਲਿਆ ਦੇ, ਭੈਣ ਦੀ ਮਰਾਦਾ ਜੀਭ ਜਾਣੀ ਧਰ ਦਿੰਦਾ ਲਿਆ ਕੇ ਮੇਰੇ ਮੂਹਰੇ।
ਉਹ ਮਿਲਦੀ ਨਹੀਂ, ਮਿਲਦੀ ਨਹੀਂ ਤੇਰੀ ਪੜੋ ਭੁੱਕੀ।
ਟੈਕ ਹੁੰਦਾ ਉਹਦੇ ਨਾਲ। ਹਾਂ ਮਿਲਦੀ ਨਹੀਂ, ਟੈਕ ਹੁੰਦਾ ਉਹਦੇ ਨਾਲ। ਇੱਥੇ ਬਾਡੇ 'ਚ ਪਈ ਮਰ ਜੂ। ਆ ਜਿਹੜੀ ਕੀਲੜੀ ਜਾਂ ਮੇਰੇ ਸਾਲੇ ਦੀ 4 ਦਿਨਾਂ 'ਚ ਵਿਕ ਜੂ, ਤੈਨੂੰ ਦੱਸਾਂ ਮੈਂ। ਲਿਆ ਕੇ ਜੀਭ ਜਾਣੀ ਫੜਾ ਦਿੰਦਾ ਆਧਾਰ ਕਾਰਡ ਤੋਂ, ਪਤਾ ਨਹੀਂ ਮੇਰੇ ਸਾਲੇ ਦੀ ਕਿੱਥੋਂ ਮਿਲਦੀ ਆ ਉਹ।
ਆ ਭੈਣ ਚੋਦ ਯਾਰ,
ਮੈਂ ਜਾਨਾ ਯਾਰ।
ਉਹ ਗੱਲ ਤਾਂ ਸੁਣ ਲੈ ਬੂਟੇ ਯਾਰ।
ਹਾਂ ਦੱਸ ਦੇ ਲੈ, ਦੱਸ ਕੀ ਗੱਲ ਆ, ਕੀ ਬੈਠਾ ਯਾਰ ਤੇਰੇ ਲਵੇ
ਉਹ ਬਹਿ ਜਾ ਯਾਰ ਉਰੇ, ਗੱਲ ਸੁਣ ਲੈ, ਦਿਮਾਗ ਨਾ ਖਾਇਆ ਕਰ ਭੈਣ ਦੇ ਖਸਮ, ਤੜਕੀ ਖਾ ਲੈਣੇ ਗੋਲੀਆਂ।
ਤੜਕੀ
ਮਾੜਾ ਮੋਟਾ ਦੇਖ ਲਿਆ ਕਰ ਭੈਣ ਦੇ, ਤੜਕੀ ਖਾ ਲੈਣਾ ਗੋਲੀਆਂ।
ਜਮੀ ਲਊ ਲੜੀ ਜਾਊ, ਹੀ ਲੜੀ। ਕਲੇਸ਼ ਦਾ ਮੂੰਹ ਕਾਲਾ ਹੁੰਦਾ, ਕਾਲਾ ਹੁੰਦਾ ਚੌਰਿਆ।
ਦੇਖ ਮੇਰੀ ਗੱਲ ਸੁਣ ਯਾਰ, ਮੇਰਾ ਬਦਲਾ ਬਲੱਡ ਬਾਈ ਬਣ ਕੇ।
ਮੇਰਾ ਕਿਹੜਾ ਵੱਧਦਾ ਨਹੀਂ ਬਈ, ਬਲੱਡ ਤਾਂ ਸਾਰਿਆਂ ਦੀ ਵੱਧਦੇ ਨੇ।
ਉਹ ਚੱਲ ਚੰਗਾ, ਹੁਣ ਮੇਰੀ ਗੱਲ ਤਾਂ ਸੁਣ ਲੈ, ਹੁਣ ਮੇਰੀ ਗੱਲ ਸੁਣ ਲੈ, ਆਪਾਂ ਵੰਡ ਸੰਡ ਕੇ ਕਰ ਲਾਂਗੇ ਬਾਈ ਬਣ ਕੇ ਯਾਰ, ਠੀਕ ਹੈ?
ਹਾਂ ਤੇਰਾ ਕੱਲੇ ਦਾ ਨਹੀਂ ਵੱਧਦਾ ਬਲੱਡ।
ਤੈਨੂੰ ਵੀ ਪਤਾ ਹੁਣ ਮੈਨੂੰ ਬੰਦਾ ਕਿਹੜਾ ਮਿਲੂਗਾ ਯਾਰ, ਹੁਣ ਬੰਦੇ ਸਾਰੇ ਕੰਮਾਂ ਕਰਦੇ ਲੱਗੇ ਫਿਰਦੇ ਨੇ ਯਾਰ। ਹੈ ਨਾਲੇ ਚਾਰ ਬੰਦੇ ਕੋਲੇ ਤੇਰੀ ਬਦਨਾਮੀ ਵੀ ਸਾਲ ਲਈ ਪੂਰਾ ਲਾਇਆ ਉਹਨੇ, ਨਾਲੇ ਚਾਰ ਬੰਦੇ ਕੋਲੇ ਮੇਰੀ ਬਦਨਾਮੀ ਵੀ ਭੈਣ ਦਾ ਜੱਟ ਪੁੱਠਾ ਉਹ।
ਮੇਰੀ ਕਿਵੇਂ ਬਦਨਾਮੀ ਹੋ ਜੂ, ਮੈਨੂੰ ਤਾਂ ਸਾਰਾ ਪਿੰਡ ਜਾਣਦਾ।
ਉਹ ਚੱਲ ਭਾਈ ਸਾਡੀ ਬਦਨਾਮੀ ਹੈ,
ਮੈਂ ਤਾਂ 5-5 ਸਾਲ ਲਾਏ ਨੇ ਚਾਚਾ, ਅੱਡਾ ਕੁ ਹੁੰਦਾ ਤੇ ਜਦੋਂ ਮੇਰੀ ਮਾਂ ਨੇ ਰਲਾਤਾ ਤੀ।
ਸਾਡੀ ਬਦਨਾਮੀ, ਮੈਂ ਉਹ ਮੇਰੀ ਬਦਨਾਮੀ ਹੈ, ਹੱਥ ਬਣਾ ਲੈ।
ਹਾਂ
ਰਹਿਣ ਦੇ ਤੂੰ,
ਬਦਨਾਮੀ ਆ ਤੇਰੀ, ਤੂੰ ਗੱਲਾਂ ਕਰਦਾ ਨਹੀਂ ਉਹ। ਤੂੰ ਤਾਂ ਮੈਨੂੰ ਯਾਰ ਮਸ਼ੀਨ ਸਮਝ ਰੱਖਿਆ, ਘਰੇ ਉਹ ਨਹੀਂ ਟਿਕਣ ਦਿੰਦੀ।
ਰਹਿਣ ਦੇ।
ਕੱਖ ਪਾ ਦੇ, ਕੋਠੇ ਤੇ ਮਿੱਟੀ ਚਾੜ ਦੇ, ਪੀਣਾ ਚੱਕ ਲਿਆ, ਇੱਕ ਬਿੰਦ ਸਾਹ ਦਾ ਲੈਣ ਦੇ ਦਿਆ ਕਰੋ, ਪੈ ਜਾਣ ਦੇ ਬਿੰਦ ਬੰਦੇ ਨੂੰ।
ਚੱਲ ਕੋਈ ਨਾ ਯਾਰ, ਮੈਂ ਆਪੇ ਵੱਢ ਲਿਆ ਕਰੂੰ ਕੱਖ ਕੁੱਖ।
ਹਾਂ
ਜੇ ਤੂੰ ਉਧਰਲਾ ਖੇਤ ਸਾਂਭ ਲਈ, ਅੰਦਾ ਉਧਰ ਸਟੇਸ਼ਨ ਵਾਲਾ ਸਾਂਭ ਲਈ ਖੇਤ ਉਹਦਾ।
ਇੱਧਰ ਸਟੇਸ਼ਨ ਵਾਲਾ ਸਾਂਭ ਲਈ। ਮੈਨੂੰ ਹੁਣ ਤੋਂ ਬਾਅਦ ਨਾ ਧਮਕੀ ਜਾਵੇ, ਰੇਲ ਗੱਡੀ ਥੱਲੇ ਆ ਕੇ ਮਰੂ ਨਹੀਂ ਮੈਂ ਤੈਨੂੰ ਦੱਸਤੀ ਗੱਲ। ਮੈਂ
ਤੂੰ ਭੈਣ ਦਾ ਯਾਰ ਹੋਰ ਨਾ ਕੋਈ ਸਿਆਪਾ ਖੜਾ ਕਰਦੀ ਇੱਥੇ, ਮੇਰੇ ਜਵਾਕ ਰੁੱਲ ਜਾਣ ਕਿਤੇ।
ਸਿਆਪਾ ਖੜਾ ਕਰਦੀ ਸਾਡੇ ਜਵਾਕ ਨਹੀਂ
ਭਾਈ ਤੇਰੇ ਨਾਲ ਕਿਹੜਾ ਟੱਕਰਾਂ ਲਾਵੇ, ਤੂੰ ਤਾਂ ਭੈਣ ਦੇ ਯਾਰੋ ਤੜਕੀ ਖਾ ਲਿਆ ਗੋਲੀਆਂ, ਤੁਹਾਨੂੰ ਸੁਰਤ ਨਹੀਂ ਰਹਿੰਦੀ, ਵਾਸਤਾ ਨਹੀਂ ਕੀ ਬੋਲਣਾ ਕੀ ਨਹੀਂ ਬੋਲਣਾ। ਬੈਠਾ ਰਹਿ ਇੱਥੇ ਪ੍ਰਾਹੁਣਿਆਂ ਵਾਂਗੂ, ਨਾ ਕਰ ਕੰਮ ਭੈਣ ਦਾ।
ਆ ਬੈਠੇ ਆਪਾਂ ਤਾਂ।
ਮੈਨੂੰ ਤਾਂ ਸਰਦਾ ਨਹੀਂ ਭਾਈ, ਮੈਨੂੰ ਤਾਂ ਕਰਨਾ ਪਊਗਾ।
ਕਰ ਲੈ ਯਾਰ, ਜਦੋਂ ਮੈਂ ਮੇਰਾ ਜੀ ਕਰੂ ਮੈਂ ਕਰ।
ਮੈਂ ਤਾਂ ਠੇਕਾ ਦਿੱਤਾ 60,000 ਰੁਪਈਆ ਯਾਰ, ਮੈਨੂੰ ਤਾਂ ਕਰਨਾ ਪਊਗਾ।
ਹਾਂ ਠੇਕਾ ਦਿੱਤਾ, ਕਰਦਾ ਸਾਰਾ ਕੰਮ ਕਰਦਾ, ਤੈਨੂੰ ਕਰਾਉਣਾ ਨਹੀਂ ਆਉਂਦਾ, ਕਰਾਉਣਾ ਨਹੀਂ। ਟੋਕ ਟਕਈਆ ਵਾਲਾ ਬੱਚਾ
ਕਾਹਨੂੰ ਬਾਈ, ਤੁਸੀਂ ਤਾਂ ਪ੍ਰਾਹੁਣੇ ਬਣ ਜਾਂਦੇ ਹੋ ਭੈਣ ਦੇ, ਤੁਸੀਂ ਕਾਹਨੂੰ ਕੰਮ ਕਰਕੇ ਦਿੰਦੇ ਹੋ?
ਆ, ਬੱਟ ਆਏ ਪਾਤੀ, ਬੱਟ ਆਏ ਪਾਤੀ, ਬੰਦਾ ਦੱਸ ਕੀ ਕਰੇ? ਜੇ ਕਰਦੇ ਨਹੀਂ ਤਾਂ ਵੀ ਮਰਦੇ ਆ। Happy birthday.
ਓਏ ਓਏ, ਆ ਕੀ ਸਾਲਾ ਖੇੜ ਉਛਲਦੀ ਆ, ਦੀਂਦਾ ਨਹੀਂ ਤੈਨੂੰ?
ਫੇਰ ਕੀ ਹੋ ਗਿਆ
ਉਹ ਖੇੜ ਪਾੜ ਦੂ ਕੰਜਰ ਦੇ, ਪਾਣੀ ਆ ਜਾਂਦਾ ਸਾਰਾ ਪਹੀ ਤੇ।
ਯਾਰ? ਸਾਡੇ ਮੋਟਰ ਢਾਈ ਕਿੱਲੇ ਵਾਲਾ ਬੜੇ ਬੜੇ ਤਾਂ
ਬੜੇ ਮੈਂ ਕੀ ਕੰਜਰ ਦੇ, ਪਹੀ ਖਰਾਬ ਹੁੰਦੀ ਆ, ਤੈਨੂੰ ਦੀਂਦਾ ਨਹੀਂ?
ਕੀ ਹੋ ਗਿਆ ਤੈਨੂੰ ਫਿਰ?
ਪਹੀ ਖਰਾਬ ਕਰੀ ਜਾਂਦਾ, ਪਾਣੀ ਉਛਲਦਾ, ਖੇੜ ਪਾੜ ਦੀ ਮੇਰੇ।
ਮੈਂ ਯਾਰ ਇਹ ਡੋਲੂਗਾ।
ਤੇਰੀ ਮੇਰੇ ਸਾਲਿਆ, ਤੂੰ ਪਾਣੀ ਪਾਉਣਾ, ਪਾਣੀ
Happy birthday to ਆ
ਆ ਲੈ ਜਾ, ਆ ਲੈ ਜਾ, ਆ ਲੈ, ਆ ਲੈ, ਆ ਪਿਆ,
ਵੀਰੇ ਵੀਰੇ, ਓ ਦੇ ਯਾਰ, ਮੈਂ ਨੀਕਰ ਨਹੀਂ ਪਾਈ ਹੋਈ ਯਾਰ, ਮੈਂ ਦੇ ਯਾਰ।
ਆ ਪਿਆ।
ਓਏ ਉਹ ਦੀ ਭੈਣ ਤੋਂ ਚਾਚੀ ਵੀ ਆ ਗਈ ਓਏ। ਚਾਚੀ
ਬੁੱਟਿਆ ਜਾ, ਰੋਟੀ ਖਾ ਲਾ।
ਆ ਸਨੇ ਖਬਾ ਦੇ ਬਾਗ ਜਾ ਚਾਚੀ।
ਬੇ ਚੱਲ ਅੱਛਾ, ਤੂੰ ਮੈਨੂੰ ਡੋਲੂ ਦੇ ਦੇ ਪਾਣੀ ਦਾ ਭਰ ਕੇ।
ਓ ਮੇਰਾ ਸਪਰੇਅ ਲੱਗੀ ਹੋਇਆ, ਮੇਰਾ ਸਪਰੇਅ ਚੜ ਜੂ।
ਬੇ ਚੱਲ, ਮੈਂ ਆਪੇ ਹੀ ਭਰ ਲੈਨੀ ਆ।
ਓ ਚਾਚੀ, ਮੇਰਾ ਨੀਕਰ ਨਹੀਂ ਪਾਈ ਹੋਈ, ਕੰਮੀ ਵਾਲਾ ਮੇਰੀ ਨੀਕਰ ਲੈ ਗਿਆ, ਵਗ ਜਾ।
ਹਾਂ ਬੇ ਬੂਹ ਮੈਂ ਮਰ ਗਈ, ਜਮਾ ਹੀ ਸ਼ਰਮ ਨਹੀਂ ਹੈਗੀ ਇਹਨੂੰ ਤਾਂ। ਬੇ ਆ ਜਾ, ਰੋਟੀ ਖਾ ਲਾ।
ਓ ਦੇ ਯਾਰ। ਓ
ਜਮਾ ਹੀ ਜਮਾ ਹੱਦ ਕਰਤੀ, ਸ਼ਰਮ ਲਿਹਾਜ਼ ਹੀ ਨਹੀਂ ਰਹੀ। ਇਹ ਨਹੀਂ ਪਤਾ ਕਿ ਮੈਂ ਰੋਟੀ ਲੈਣ ਆਉਣਾ, ਚੱਜ ਤਰ੍ਹਾਂ ਨਾ ਲੈ। ਇੱਕ ਤਾਂ ਖੇਤ ਐਡੀ ਦੂਰ ਲੈ ਲਿਆ, ਲੱਤਾਂ ਵੀ ਰਹਿ ਜਾਂਦੀਆਂ ਮੇਰੀਆਂ ਤਾਂਦੀ ਦੀਆਂ। ਪਹਿਲਾਂ ਘਰ ਦੇ ਕੰਮ ਕਰੋ, ਫਿਰ ਇਹਨਾਂ ਦੀ ਰੋਟੀ ਲੈ ਕੇ ਆਓ।
ਮਾੜਾ ਮੋਟਾ ਸੰਦੇਹਾ ਗੱਲ ਜਾ ਕੇ ਰੋਟੀ ਲੈ ਕੇ ਆ ਜਾ ਕਰੋ, 10 ਵਜੇ ਪਏ ਨੇ।
ਬੇ ਐਡੀ ਦੂਰ ਤਾਂ ਖੇਤ ਲੈ ਰੱਖਿਆ ਆ ਟਿੱਬਿਆਂ ਚ ਆ ਕੇ। ਜੇ
ਲਵੇ ਤੇਰਾ ਭਣੋਈਆ ਮਿਲਦਾ ਨਹੀਂ ਹੈਗਾ ਉੱਥੇ ਕੋਈ ਚੱਜ ਦਾ ਕਿੱਲਾ।
ਚਾਰ ਪੈਸੇ ਲਾਣੇ ਹੁੰਦੇ ਆ, ਨੇੜੇ ਜ਼ਮੀਨ ਲੈ ਲਿਆ ਕਰੋ।
70,000 ਨੂੰ ਮਿਲਦਾ ਠੇਕੇ ਤੇ, ਮੈਂ ਇੱਥੇ ਕਿਉਂ ਅੱਗ ਫੂਕਦਾ?
ਚੱਲ ਰੋਟੀ ਖਾ ਲਓ ਹੁਣ।
ਕੀ ਖਾ ਲੈਣ ਨਾਲੇ ਹੋਰ, ਨਾਲੇ ਉਧਰੋਂ ਤੁਰੀ ਇਹਨੂੰ ਬੋਲਦਾ ਮਾਰ ਲੈਂਦੀ ਜੇ ਬੱਚਾ ਜੋ ਨਹਾਈ ਜਾਂਦਾ ਇੱਥੇ ਉਹ।
ਤੁਸੀਂ ਆਪੇ ਹੀ ਬੁਲਾ ਲਿਆ ਉਹਨੂੰ, ਉਹ ਤਾਂ ਪੁੱਠੇ ਸਿੱਧੇ ਜਿਹੇ ਲੱਛਣ ਕਰਨ ਲੱਗਿਆ ਹੋਇਆ, ਜਾ ਕੇ ਦੇਖ ਲਓ।
ਓ ਬੂਟਾ ਓਏ, ਓ ਬੂਟੇ ਆ ਮੇਰੇ ਸਾਲਕ ਨੇ ਲੈ ਲਿਆ ਮੈਂ ਓਏ, ਤੜਕੇ ਦੇ ਤਪਾ ਰੱਖਿਆ ਨੇ, ਪਤਾ ਨਹੀਂ ਭੈਣ ਦਾ ਕੀ ਕਰੀ। ਓ ਤੈਨੂੰ ਜਮੀ ਸੰਗ ਸ਼ਰਮ ਨਹੀਂ ਹੈਗੀ ਓਏ?
ਓਏ ਓਏ
ਹੈ ਤੂੰ ਨੰਗਾ ਨਹਾਈ ਜਾਂਦਾ ਕੰਜਰ ਦਾ, ਸ਼ਰਮ ਮਰ ਲੱਗਣ ਵਾਲੀ ਮੋਟੀ
ਉਹ ਕੰਮੀ ਵਾਲਾ ਲੈ ਗਿਆ ਮੇਰੀ ਨਿੱਕਰ ਚੱਕ ਕੇ ਮੇਰਾ ਸਾਲਾ।
ਮਕਲਾਵਾ ਲੈ ਗਿਆ ਕੰਮੀਆਂ ਲੀਕਰ ਚੱਕ ਕੇ। ਤੇਰੀ ਚਾਚੀ ਨੇ ਖਿਆ ਦੇਣਾ, ਤੈਨੂੰ ਪਤਾ ਨਹੀਂ ਹੈਗੀ
ਓ ਯਾਰ ਉਹ ਲੈ ਗਿਆ ਚੱਕ ਕੇ, ਮੇਰਾ ਕੀ ਕਸੂਰ ਹੈ ਇਹ?
ਕਿੱਥੇ ਕੱਚਾ ਤੇਰਾ
ਉਹਦਾ ਲੈ ਗਿਆ ਚੱਕ ਕੇ ਕਿੱਥਾਂ ਦਾ, ਉੱਥੇ ਚਾਦਰਾ ਪਿਆ ਮੇਰਾ
ਆ ਬਾਹਰ ਲੈ ਗਿਆ ਮੇਰੀ ਚੋਦ ਦਾ। ਉਹ ਪਈਆ ਤੇਰੀ ਮਾਂ ਅੱਖ ਤੇ ਪਈਆ।
ਲੈ ਚੱਕ ਕੇ।
ਲੈ ਫੜ ਗਾਲ ਲੈ ਇਹਨੂੰ, ਲੈ ਫੜ ਓਏ, ਪਾ ਇਹਨੂੰ ਉਹਦੇ ਨੂੰ ਮਾਂ ਨੂੰ।
ਆ ਚਾਦਰਾ ਕਰੀ।
ਸਾਲਕਣਾ ਕਿੱਥੋਂ ਪੈਪ ਲੱਗਿਆ, ਪਾ ਇਹਨੂੰ ਉੱਥੇ। ਆ ਜਾ ਆਪਣੇ ਇੱਥੇ ਕੀ ਫੇਰੇ ਦੇਣ ਲੱਗ ਰਿਹਾ। ਬੜਾ ਮੋਟਾ ਸੁਨੇਹਾ, ਰੋਟੀ ਖਾ ਕੇ ਕੰਮ ਕਰਾ ਦੇ ਦੋ। ਲੈ ਪਾ ਲਈ ਰੋਟੀ, ਪਹਿਲਾਂ ਇਹਨੂੰ ਰੋਟੀ ਦੇ। ਤੜਕੇ ਦਾ ਲੱਗ ਰਿਹਾ ਕਕਾਰੇ ਪਾਉਣੇ ਇੱਥੇ।
ਮੈਂ ਤਾਂ ਖਾਂਦਾ ਨਹੀਂ ਹੈਗਾ ਰੋਟੀ,
ਤੜਕੇ ਦਾ ਮੇਰਾ ਸਾਲਾ ਤਾਂ ਜਲੂਸ ਕੱਢ ਰਿਹਾ, ਰੋਟੀ ਲਿਆ ਦੋ, ਰੋਟੀ ਲਿਆ ਦੋ। ਹੁਣ ਜੇ ਰੋਟੀ ਆ ਕੇ ਤੂੰ ਨਹੀਂ ਖਾਂਦਾ ਹੈਗਾ।
ਮੈਂ ਤਾਂ ਖਾਂਦਾ ਨਹੀਂ ਹੈਗਾ। ਇਹਨੂੰ ਹੀ ਪਾ ਦੇ ਚਾਚੀ, ਮੈਂ ਨਹੀਂ ਨਾ ਨਾ ਆਪਦੇ ਵੀ ਮੈਂ ਨਹੀਂ ਖਾਂਦਾ, ਮੈਂ ਤਾਂ ਘਰੇ ਖਾਊਂਗਾ।
ਬੇ ਹੁਣ ਤੈਨੂੰ ਕੀ ਹੋ ਗਿਆ?
ਇਹਨੂੰ ਪਾ ਦੇ।
ਇੱਕ ਤਾਂ ਭੈਣ ਦੇ ਖਸਮ ਨੇ ਲੈ ਲਏ ਓਏ। ਉਹ ਤੂੰ ਚਾਹਣਾ ਕੀ ਹੈ ਸਭ ਤੋਂ ਪਹਿਲਾਂ ਤੂੰ ਇਹਦਾ ਦੱਸ ਦੇ।
ਮੈਂ ਤਾਂ ਯਾਰ ਕੁਛ ਨਹੀਂ ਚਾਹੁੰਦਾ, ਮੈਂ ਰੋਟੀ ਨਹੀਂ ਖਾਂਦਾ ਬਸ, ਠੀਕ ਆ? ਤੂੰ ਖਾ ਲੈ।
ਤੜਕੇ ਦਾ ਤੂੰ ਭੈਣ ਲੈਣੀ ਰੱਖੀ ਐ, ਰੋਟੀ ਲਾ ਦੇ, ਰੋਟੀ ਲਿਆ ਦੇ।
ਆ ਫੜ ਰੋਟੀ ਖਾ।
ਮੈਂ ਤਾਂ ਖਾਂਦਾ ਨਹੀਂ, ਮੈਂ ਨਹੀਂ ਖਾਂਦਾ। ਇਹਨੂੰ ਖਵਾ ਦੇ ਆਪਦਾ, ਦੋਨੇ ਜੀ ਬਹਿ ਕੇ ਖਾ ਲਓ।
ਹੱਦ ਹੋ ਗਈ, ਇਹਨੂੰ ਕੀ ਹੋਇਆ, ਕਾਹਤੋਂ ਗੁੱਥਾਂ ਸਜਾਇਆ ਨੇ?
ਭੈਣ ਗੜਾ ਫੜ ਕੇ ਨਹੀਂ ਖਾਣੀ ਜੇ।
ਮੇਰਾ ਤਾਂ ਯਾਰ ਚਾਚਾ ਹਿਸਾਬ ਕਰ ਦੇ ਬਸ, ਲੋੜ ਨਹੀਂ ਮੈਨੂੰ ਤਾਂ। ਤੜਕੇ ਦਾ ਲੱਗ ਰਿਹਾ ਤੂੰ।
ਓ ਯਾਰ ਜਦੋਂ ਕੰਮ ਕਰ ਲਿਆ ਮੈਂ ਤੈਨੂੰ ਕਿਉਂ ਕਹਾਂ ਯਾਰ,
ਕਰਦਾ ਨਹੀਂ ਕੰਮ, ਕਰਦਾ ਨਹੀਂ,
ਬੈਂਕਣ ਕਰਦਾ ਕੰਮ ਤੂੰ, ਫਿਰ ਸੁਣੇਗਾ ਕਿਸੇ ਹੋਰ ਚਾਚੀ ਸਾਹਮਣੇ ਹੋਏ।
ਕਰਦਾ ਤੈਨੂੰ ਤਾਂ ਲੱਗਣੀ ਆ, ਕਰਦਾ ਨਹੀਂ ਚਾਚੀ ਮੈਂ ਕੰਮ, ਸਾਰਾ ਕੰਮ ਪੁੱਛ ਕਰ।
ਬੇ ਚੱਲ ਤੂੰ ਰੋਟੀ ਤਾਂ ਖਾ ਲਾ,
ਚਾਰ ਮਾਸਾਂ ਦੇ ਘਰੇ ਕੌਣ ਸਾਂਭਦਾਗਾ?
ਤੂੰ ਰੋਟੀ ਖਾ ਲੈ ਬਾਈ।
ਮੈਂ ਤਾਂ ਖਾਂਦਾ ਨਹੀਂ ਯਾਰ ਰੋਟੀ, ਮੈਂ ਨਹੀਂ ਚਾਚੀ ਖਾਂਦਾ, ਪਰਾਂ ਲੈ ਜਾ।
ਆ ਫੜ ਇੱਕ ਤਾਂ ਖਾ ਲਾ।
ਨਾ ਨਾ ਬਾਈ, ਮੈਂ ਤਾਂ ਖਾਂਦਾ ਨਹੀਂ। ਆ ਬੰਨੇ ਤੁਹਾਡੇ ਮੂਹਰੇ ਹੱਥ, ਤੁਸੀਂ ਤਾਂ ਸੁਣਾਉਣੀ ਹੋ ਤੁਸੀਂ ਤਾਂ, ਐ ਲਾ ਕਰ ਲਿਆ ਫਲਾਣਾ।
ਬੇ ਮੈਂ ਐਡੀ ਦੂਰ ਤੋਂ ਰੋਟੀ ਲੈ ਕੇ ਆਈ ਆ।
ਉਹ ਬੂਟੇ ਤੈਨੂੰ ਸੁਣਾਉਂਦਾ ਰਹੇਗਾ, ਤੈਨੂੰ ਐ ਕਹਿਣਾ ਵੀਰ ਮੇਰੇ ਨਾਲ ਕੰਮ ਕਰਾ ਦੇ ਮਾੜਾ ਮੋਟਾ,
ਬਾਈ ਕਰਾਉਂਦਾ ਨਹੀਂ, ਹੋਰ ਕੌਣ ਕਰਾ ਕੇ ਜਾਂਦਾ? ਤੁਹਾਡੇ ਰਿਸ਼ਤੇਦਾਰ ਕਰਾ ਕੇ ਜਾਂਦੇ ਨੇ ਜਾਂ ਕੋਈ ਹੋਰ ਕਰਾ ਕੇ ਜਾਂਦਾ? ਤੜਕੀ ਠਾ ਲੈਣ ਤਾਂ ਚਿੜੀ ਬੋਲਣ ਨਹੀਂ ਦਿੰਦਾ, ਧਾਰਾਂ ਕੱਢ ਲੈ, ਫਲਾਣਾ ਕਰ ਲੈ,
ਫਿਰ ਸਾਰਾ ਕੰਮ ਤਾਂ ਕਰਨਾ ਹੀ ਪਊਗਾ ਬਾਈ ਤਾਂ ਹੁਣ।
ਕਰਨੀ ਪਊਗਾ। ਇੰਨਾ ਨਹੀਂ ਬਾਈ ਬਣਦਾ ਮੈਥੋਂ, ਆਪਣੇ ਤਾਂ ਹੱਥ ਖੜੇ ਨੇ।
ਕੀ ਗੱਲ ਬਾਈ?
ਹਾਂ 90,000 ਚ ਤੂੰ ਮੁੱਲ ਲੈ ਲਿਆ ਮੈਨੂੰ, ਬੋਲਣ ਦਾ ਤੈਨੂੰ ਨਹੀਂ ਪਤਾ ਕਿਵੇਂ ਬੋਲਦਾ ਚਾਪਰ ਚਾਪਰਾ।
ਤਾਂ ਭੈਣ
ਮੈਂ ਤਾਂ ਘਰੇ ਨਹੀਂ ਸਹਿੰਦਾ, ਮੈਂ ਤਾਂ ਫੇਰ ਚੱਲ ਚਾਚੀ ਦੇ ਮੂੰਹ ਨੂੰ ਵਿਚਾਰੇ ਯਾਰ, ਜਿੱਥੇ ਮੇਰੇ ਨਾਨਕਿਆਂ ਦੀ ਹੈਗੀ, ਕੋਈ ਨਾ ਮੇਰੇ ਨਾਨਕਿਆਂ ਦੀ ਆ।
ਚੱਲ ਚਾਚੀ ਦੇ ਮੂੰਹ ਨੂੰ ਰੋਟੀ ਵੀ ਖਾ ਲਾ ਹੁਣ, ਆ ਲੈ ਫੜ।
ਹਾਂ ਮੈਂ ਨਹੀਂ ਖਾਂਦਾ ਚਾਚੀ, ਬਸ ਤੁਸੀਂ ਖਾ ਲਓ ਯਾਰ।
ਬੂਟੇ ਰੋਟੀ ਖਾ ਲੈ, ਮੈਂ ਕਹੀ ਮਰੂ ਟੁੱਟਣੀ ਮੇਰੇ ਸਾਲੇ ਦੇ।
ਮੈਂ ਐ ਕਿਵੇਂ ਮਾਰ ਕੇ ਮਾਰੀ, ਕਹੀ ਮਾਰੀ,
ਰੋਟੀ ਖਾ ਚੁੱਪ ਕਰ ਕਰੇ।
ਬੇ ਤੂੰ ਇੱਕ ਰੋਟੀ ਖਾ, ਆ ਫੜ।
ਮੈਂ ਖਾਂਦਾ ਨਹੀਂ ਯਾਰ।
ਵੇ ਤੂੰ ਮੰਨਦਾ ਨਹੀਂ ਮੇਰਾ ਕਹਿਣਾ।
ਮੈਂ ਤਾਂ ਖਾਂਦਾ ਨਹੀਂ ਚਾਚੀ, ਆ ਬੰਨੇ ਹੱਥ ਜੋੜੇ ਮੂਰੇ।
ਇਹਨੂੰ ਬੁਲਾ ਕੇ ਲਿਆ ਨੀ ਭੈਣ ਦੇ ਖਸਮ ਨੇ ਲੇਖੇ ਲੈ ਰੱਖੇ ਨੇ ਤੜਕੇ ਦੇ ਨੇ ਮੇਰੇ।
ਮੈਂ ਤਾਂ ਘਰੇ, ਮੈਂ ਤਾਂ ਘਰੇ ਖਾਊਂਗਾ ਆਪਦੇ ਜਾ ਕੇ।
ਵੇ ਬੁੱਟੇ, ਗੱਲ ਤਾਂ ਸੁਣ ਲਾ।
ਨਾ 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 ਨੋ ਚਾਚੀ ਬਸ,
ਜਾਂ ਲਿਆ ਨੀ ਬੁਲਾ ਕੇ ਉਹ ਕਾਹਨੂੰ ਤੜਕੇ ਦਾ ਲਹੂ ਪੀ ਰੱਖਿਆ ਮੇਰਾ ਇਹਨੇ ਯਾਰ।
ਇਹਨੂੰ ਕੀ ਹੋ ਗਿਆ?
ਕਹਿੰਦਾ ਰਾਤ ਮੈਂ ਸਾਰੀ ਰਾਤ ਉਰੇ ਖਪੀ ਗਿਆ, ਕਹਿੰਦਾ ਰੋਟੀ ਲੇਟ ਕਰਤੀ ਮੇਰੀ। ਹੁਣ ਰੋਟੀ ਆਉਂਦੀ ਆਊਗੀ ਤਾਂ ਹੀ ਤਾਂ ਤੈਨੂੰ ਕਹਿਣਾ ਭੈਣ ਚ ਤੂੰ ਸੁਨੇਹਾ ਪਹੁੰਚ ਜਾ ਰੋਟੀ ਲੈ ਕੇ।
ਹਾਏ ਵੇ ਰੱਬਾ, ਵੇ ਮੈਂ ਦੱਸ ਕੀ ਕਰਾਂ ਹੁਣ, ਘਰ ਦੇ ਕੰਮ ਨਾ ਕਰਾਂ?
ਇੱਕ ਤਾਂ ਤੂੰ ਬਜਾ ਨੇ ਇੱਥੇ ਰੋਟੀ ਲਿਆਂਦੀ ਨੂੰ।
ਮੈਂ ਤਾਂ ਫਟਾਫਟ ਕੰਮ ਨਿਬੇੜ ਕੇ ਆਈ ਆ ਮਸਾਂ।
ਐਂ ਦਾ ਯਾਰ ਲੇਖੇ ਲੈ ਲੈ ਮੇਰੇ ਸਾਲਕਣੇ ਨੇ। ਜਾਂ ਲਿਆ ਬੁਲਾ ਕੇ ਉਹ ਖੜਿਆ।
ਵੇ ਬੁੱਟੇ, ਤੂੰ ਗੱਲ ਤਾਂ ਸੁਣ। ਵੇ ਮੇਰੀ ਤਾਂ ਗੱਲ ਮੰਨ ਲਾ, ਰੋਟੀ ਨਾਲ ਦੱਸ ਤੇਰਾ ਕਾਹਦਾ ਰੋਸਾ ਹੈ?
ਮੈਂ ਤਾਂ ਖਾਂਦਾ ਨਹੀਂ ਗਾ, ਮੈਂ ਨਹੀਂ ਖਾਂਦਾ ਚਾਚੀ।
ਲੈ ਦੱਸ, ਮੈਂ ਤਾਂ ਸਵੇਰ ਦਾ ਕੰਮ ਕਰਦਾ, ਚੱਲ ਰੋਟੀ ਖਾ ਲੈ ਉੱਠ।
ਚਾਚੀ ਬੰਦਾ ਦੇਖ ਲੈ ਰੋਟੀ ਪਿੱਛੇ ਹੀ ਫਿਰਦਾ, ਸਾਰੀ ਰਾਤ ਮੈਂ ਇੱਥੇ ਫਿਰਦਾ ਰਿਹਾ, ਬੱਸਰ ਖਾ ਗਿਆ ਗਿੱਟੇ ਮੇਰੇ। ਰੋਟੀ ਲੈ ਕੇ ਆਇਆ ਉਦੋਂ ਇਹ
ਵੇ ਚੱਲ ਤੂੰ ਕੋਈ ਨਾ ਗੁੱਸਾ ਨਾ ਕਰ।
ਉਹ ਚਲ ਆ ਜਾ ਖਸਮਾ, ਹੁਣ ਰੋਟੀ ਆ ਗਈ, ਹੁਣ ਤਾਂ ਖਾ ਲੈ।
ਉੱਤੋਂ ਬੋਲਦਾ ਪੁੱਠਾ, ਦੇਖ ਲੈ ਕਿਵੇਂ ਰੁੱਖਾ ਹੀ ਬੋਲੂ।
ਵੇ ਮੇਰੀ ਗੱਲ ਸੁਣ, ਤੈਨੂੰ ਪਤਾ ਤੇਰੇ ਦਾ ਬਲੱਡ ਵੱਧਦਾ ਹੈ ਨਾ।
ਹਾਂ ਬਲੱਡ ਦਾ ਮੇਰਾ ਵੀ ਵੱਧਦਾ ਚਾਚੀ, ਮੈਂ ਬੋਲਦਾ ਨਹੀਂਗਾ ਵੀ ਚੱਲ ਕਾਹਨੂੰ ਕਾਹਨੂੰ।
ਚੱਲ ਵੇ ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਹੈ ਖਾ ਲੈ ਰੋਟੀ।
ਹਾਂ ਕਿੱਥੇ ਪਗਲ ਪਾਇਆਗਾ,
ਮੈਂ ਐਡੀ ਦੂਰ ਤੋਂ ਰੋਟੀ ਬਣਾ ਕੇ ਲਿਆਈ ਆ।
ਬਣਾ ਕੇ ਲਿਆਈਆਂ।
ਮੈਂ ਤੈਨੂੰ ਮੇਰੀ ਸਹੁੰ ਲੱਗੇ ਜਦੋਂ ਰੋਟੀ ਨਾ ਖਾਵੇਂ। ਚੱਲ ਉੱਠ, ਆ ਜਾ।
ਚੱਲ ਚਾਚੀ ਤੂੰ ਸੌਣਾ ਖਾਬਦੀ, ਇਹ ਫੇਰ ਸ਼ੱਕ ਕਰੂਗਾ ਵੀ ਆਪਣੇ ਦੋਨਾਂ 'ਚ ਕੁਝ ਚੱਲਦਾ।
ਬੇ ਨਹੀਂ ਕਰਦਾ, ਤੂੰ ਚੱਲ ਉੱਠ, ਰੋਟੀ ਖਾ ਚੱਲ।
ਹਾਂ ਮੈਂ ਤਾਂ ਇੱਧਰ ਬਹਿ ਕੇ ਖਾਊਂਗਾ, ਮੈਂ ਉਹਦੇ ਮੈਂ ਉਰੇ ਲਿਆ ਦੇ ਪਰ ਤੂੰ ਰੋਟੀ ਜਾ ਬਾਵੇ।
ਤੂੰ ਉੱਥੇ ਚੱਲ ਮੇਰੇ ਨਾਲ।
ਓਏ ਉਹਦੇ ਨਾਲ ਮੈਂ ਫੇਰ ਬੋਲੂ ਕੁਛ ਐਵੇਂ ਫੇਰ ਆਹ ਕੁਛ।
ਮੈਂ ਨਹੀਂ ਬੋਲਦਾ, ਮੈਂ ਬੈਠੀ ਹਾਂ ਇੱਥੇ।
ਹਾਂ ਉਹਨੂੰ
ਓਏ
ਤੂੰ ਐ
ਬੋਲਣ ਆ ਜਾ,
ਆ ਜਾ ਹੁਣ, ਹੋਰ ਵੀ ਕੰਮ ਕਰਨੇ ਨੇ ਮੈਂ ਕੋਈ।
ਵੇ ਆਉਣੀ ਆ, ਉਧਰ ਨੂੰ ਮੂੰਹ ਕਰਕੇ ਬੈਠ ਕੇ ਰੋਟੀ ਖਾ ਲਈ, ਉਹਦੇ ਕੰਨੀ ਨਾ ਦੇਖੀ, ਬਸ ਤੂੰ ਦੇਖੀ ਨਾ ਉਸ ਕੰਨੀ, ਇੱਧਰ ਨੂੰ ਮੂੰਹ ਕਰ ਲੈ, ਮੈਂ
ਬੋਲਣ ਦਾ ਤਾਂ ਪਤਾ ਨਹੀਂ ਇਹਨੂੰ।
ਤੈਨੂੰ ਤਾਂ ਬੜਾ ਪਤਾ ਬੋਲਣ ਦਾ ਕਹਾਂ।
ਤੈਨੂੰ ਰੋਟੀ ਦਿੰਨੀ ਆ। ਚੱਲ ਆ ਬੈਠ ਉਰੇ।
5 ਸਾਲ ਹੋ ਗਏ ਰਲਦੇ ਨੂੰ, ਆਹ ਕੁਛ ਨਹੀਂ ਦੇਖਿਆ ਸੀਗਾ।
ਚੱਲ ਕੋਈ ਨਾ, ਤੂੰ ਵੀ ਬਾਹਲਾ ਗੁੱਸਾ ਨਾ ਕਰਿਆ ਕਰ।
ਹਾਂ ਤੁਹਾਡੇ ਨਾਲੋਂ ਤਾਂ ਮੁਖਤਾਰ ਕਮੌਕੇ ਚੰਗੇ ਨੇ,
ਕਿੰਨੀਆਂ ਰੋਟੀਆਂ ਦੇ ਮੈਂ ਦੱਸ?
ਲੱਸੀ ਦਿੰਦੇ ਨੇ ਕਿਤੇ ਦਹੀਂ ਦਿੰਦੇ ਨੇ। ਦੇ ਦੇ ਚਾਚੀ ਜਿਹੜੀ ਦੇਣੀ ਆ, ਖਵਾਉਣੀ ਆ ਖਵਾ ਦਿਓ ਭਾਈ।
ਮੈਂ ਕਿਉਂ ਨਹੀਂ ਖਵਾਣੀ ਹੈਗੀ, ਤੂੰ ਤਾਂ ਐਵੇਂ
ਉਹ ਖਾ ਲਾ, ਉਹ ਨਖਰੇ ਨਾ ਕਰਿਆ ਕਰ ਤੂੰ।
ਹਾਂ
ਤੱਤਾ ਹੋਈ ਜਾਂਦਾ ਤੂੰ ਵੀ।
ਮਸਾਂ ਮਿਲਦੀ ਆ ਰੋਟੀ, ਜਿਹੜੀ ਚਟਨੀ ਰੋਟੀ ਅਸੀਂ ਖਾਂਦੇ ਤੈਨੂੰ ਦੇ ਦਿੰਦੇ ਆ, ਅਸੀਂ ਅੱਡ ਖਾਂਦੇ ਲੋਕਾਂ ਤੇਰੇ ਨਾਲੋਂ।
ਆ ਲੈ ਫੜ।
ਮੈਂ ਤੈਨੂੰ ਕਹਿਣਾ ਫਿਰ ਅੱਡ ਖਾਂਦੇ ਹੋ, ਹਟਦੀ ਨਹੀਂ ਹੈਗਾ ਫਿਰ ਬੋਲਣੋਂ।
ਚੱਲ ਤੁਸੀਂ ਕਾਹਨੂੰ ਆਪਣਾ ਬਲੱਡ ਵਧਾਇਆ?
ਚੁੱਪ ਕਰਾ ਲੈ ਚਾਚੀ ਇਹਨੂੰ, ਤੜਕੇ ਦਾ ਲੜੀ ਜਾਂਦਾ ਮੇਰੇ ਨਾਲ।
ਤੁਹਾਨੂੰ ਕਿੰਨੀਆਂ ਰੋਟੀਆਂ ਦੇਵਾਂ ਹੋਰ?
ਰੋਟੀ ਦੇ ਦੋ।
ਕੋਈ ਨਾ ਬੁੱਟੇ, ਤੂੰ ਜਾ ਉੱਥੇ ਰੋਟੀ ਖਾ ਲੈ।
ਮਤਲਬ ਮੇਰੇ ਮਾਂ ਪਿਓ ਦਾ ਨਹੀਂ ਕਦੇ ਗੁੱਸਾ ਹੋ ਕਰਿਆ, ਇਹ ਕੌਣ ਹੁੰਦਾ ਤੀਜੇ ਥਾਂ ਤੇ?
ਮੈਂ ਚੱਲ ਤੂੰ ਗੁੱਸਾ ਨਾ ਹੋ। ਤੇ ਤੁਸੀਂ ਤਾਂ ਖੇਤਾਂ 'ਚ ਵੀ ਆ ਕੇ ਜਲੂਸ ਕੱਢਦੇ ਆ।
ਤੇਰਾ ਸੜਦਾ ਭੁੱਕੜ ਸਾਲਾਂ ਦਾ ਜ਼ਿਆਦੇ ਫਿਰ ਪਤਾ ਨਾ ਲੱਗਦਾ ਕੀ ਬੋਲਦਾ ਕੀ ਨਹੀਂ ਬੋਲਦਾ।
ਆ ਚੁੱਪ ਜੇ ਕਰਕੇ ਨਾ ਬੋਲ, ਮੈਨੂੰ ਸਾਰਾ ਸੁਣਦਾ। ਕਿਹੜੀ ਲਿਆ ਕੇ ਦੇਣਾ ਤੂੰ ਭੁੱਕੀ? ਜੇ ਭੁੱਕੀ ਲਿਆ ਕੇ ਦੇ ਮੈਂ ਬੱਟਾਂ ਨਾ ਪੋਚ ਦਿਆ ਕਰਾਂ, ਬਰੋਲੇ ਬੰਨ ਦਿਆ ਕਰੂੰ। ਤੂੰ ਤਾਂ ਜੀਭ ਵਾਲੀਆਂ ਲਿਆ ਦਿੰਦਾ, ਸਿੱਧਾ ਅਟੈਕ ਹੁੰਦਾ ਉਹਦੇ ਨਾਲ। ਇੱਥੇ ਮਰ ਗਿਆ, ਸਾਰੀ ਉਮਰ ਜਾਨ ਨਹੀਂ ਸੁੱਟਣੀ।
ਮੈਂ ਚੱਲ ਤੂੰ ਕਾਹਨੂੰ ਮਗਜ ਮਾਰੀ ਜਾਨਾ ਉਹਦੇ ਨਾਲ, ਤੂੰ ਚੁੱਪ ਕਰਕੇ ਆਪਣੀ ਰੋਟੀ ਖਾ ਲੈ।
ਜਾਂ ਤੂੰ ਐਂ ਕਰਨੀ, ਕਰੇਲੇ ਤੋੜ ਲੈ ਇੱਥੋਂ, ਲੱਗੇ ਹੋਏ ਨੇ ਕਰੇਲੇ, ਇੱਥੇ ਸਬਜ਼ੀ ਬਣਾ ਲਈ ਬਸ।
ਰੋਟੀ ਲੈਣੀ ਆ ਹੋਰ? ਚੱਲ ਮੈਂ ਤੋੜ ਲੈਣੀ ਆ।
ਕਰੇਲੇ ਨਾ ਤੋੜੀ ਚਾਚੀ ਭਾਈ, ਮੈਂ ਤਾਂ ਸਪਰੇਅ ਕਰਤੀ ਦੀ ਕਿਤੇ ਸਾਰੇ ਟੱਬਰ ਦੀਆਂ ਲੱਤਾਂ ਤਾਹਾਂ ਕਰਾ ਦੇ।
ਵੇ ਕੀ ਹੋ ਗਿਆ? ਚੱਲ ਕੋਈ ਨਾ, ਨਹੀਂ ਤੋੜਦੀ।
ਹਾਂ ਨਾਲੀਆਂ ਲਾ ਲਾ ਕੱਢਣਗੇ ਸਪਰੇਅ, ਨਿਕਲਦੀ ਵੀ ਨਹੀਂ ਐ ਤਾਂ ਹੋਰ ਸਿਆਪਾ ਖੜਾ ਕਰ ਦੇ।
ਐਂ ਕਰੀ, ਉੱਠ ਕੇ ਚਾਹ ਬਣਾ ਲਈ।
ਚੱਲ ਠੀਕ ਆ। ਬੁੱਟੇ ਤੂੰ ਪੀਣੀ ਆ ਚਾਹ?
ਪਾ ਦੀ ਚਾਚੀ ਫਿਰ।
ਮੈਂ ਬਣਾਉਣੀ ਆ।
ਅੰਬ ਦਾ ਚਾਰ ਸਾਲ ਦੀ ਤੂੰ ਹੀ ਸਿੱਧੀ ਕਰੀ ਆ ਮੜੀ, ਇਹਦਾ ਚੱਲੀ ਜਾਊਗਾ ਰੰਡੀ ਰੋਣਾ।
ਮੈਂ ਪਾਣੀ
ਆਏ ਆ ਕਿਹਦਾ ਗਿਆ? ਕਿਤੇ ਪੈਸਿਆਂ ਪੂਸਿਆਂ ਵਾਲੇ ਦਾ ਤਾਂ ਨਹੀਂ ਹੈਗਾ ਕਿਤੇ, ਮੇਰੇ ਸਾਲ ਦਾ ਦੇਣੇ ਵੀ ਪਾ ਲੈਂਦੇ ਨੇ। ਮੈਂ ਤਾਂ ਹੈਲੋ।
ਹੈਲੋ।
ਹਾਂ, ਕੌਣ ਆ?
ਤੁਸੀਂ ਕੌਣ?
ਘੁੱਗੀ ਬੋਲਦੀ ਆ।
ਹਾਂਜੀ, ਬੂਟਾ ਜੀਜੂ।
ਹਾਂ ਹਾਂ, ਕਿਵੇਂ ਆ ਸਾਲੀਏ?
ਹਾਂਜੀ ਵਧੀਆ, ਤੁਸੀਂ ਦੱਸੋ ਕਿਵੇਂ ਹੋ, ਭੈਣ ਕਿੱਦਾਂ?
ਭੈਣ ਤਾਂ ਤੇਰੀ ਠੀਕ ਆ, ਅੱਜ ਕਿਵੇਂ ਯਾਦ ਕਰ ਲਿਆ?
ਵੈਸੇ ਜਿੱਦਾਂ ਤੁਹਾਡੀ ਨਾ ਮਤਲਬ ਕਿ ਫੋਟੋ ਦੇਖ ਰਹੀ ਸੀ, ਵੈਸੇ ਯਾਦ ਆ ਗਈ।
ਹਾਏ ਹਾਏ ਓਏ, ਮੇਰੀਆਂ ਵੀ ਫੋਟੋਆਂ ਦੇਖਣ ਲੱਗ ਗਈ ਤੂੰ।
ਲੈ ਜੀਜਾ ਜੀ, ਫੋਟੋ ਕਿਉਂ ਨਾ ਦੇਖੇ, ਤੁਹਾਡੀ ਲਾਡਲੀ ਜੋ ਆ ਮੈਂ।
ਮੈਂ ਤਾਂ ਤੇਰੀ ਭੈਣ ਨਾਲੋਂ ਹੀ ਵਿਆਹ ਕਰਾ ਲਿਆ, ਤੇਰੇ ਨਾਲ ਕਰਾਉਣਾ ਸੀ ਹਨਾ ਘੁੱਗੀ।
ਅੱਛਾ, ਫਿਰ ਤਾਂ ਤੁਸੀਂ ਘੁੱਗੀ ਦੀਆਂ ਡਾਰੀਆਂ ਮਰਵਾ ਦੇਣੀਆਂ ਸੀ।
ਹੋਰ ਬਸ ਐਂ ਤੀ। ਤੂੰ ਯਾਰ ਐਂ ਕਾਹਨੂੰ ਕਰਦੀ ਆਂ ਕਿ ਸਾਲੀ ਅੱਧੇ ਘਰ ਵਾਲੀ ਹੁੰਦੀ ਆ, ਸਾਰੇ ਘਰ ਵਾਲੀ ਬਣ ਜਾ।
ਉਹ ਰਹਿਣ ਦੋ ਐਵੇਂ, ਨਾਲੇ ਤੁਸੀਂ ਜੁੱਤੀਆਂ ਖਾਓਗੇ ਦੀਦੀ ਤੋਂ, ਨਾਲੇ ਮੇਰੇ ਪਵਾਓਗੇ ਖਾਮ ਖਾ।
ਐਂ ਕਿਵੇਂ ਮਾਰੂ ਉਹ, ਜਦੋਂ ਮੈਂ ਤੈਨੂੰ ਵਿਆਹ ਕੇ ਲਿਆਉਂਗਾ ਅੱਧੇ ਘਰ ਦੀ ਮਾਲਕ ਹੋਵੇਂਗੀ ਤੂੰ।
ਅੱਛਾ, ਮੈਨੂੰ ਤਾਂ ਪੂਰਾ ਹੱਕ ਚਾਹੀਦਾ।
ਹੈਂ?
ਪੂਰਾ ਹੱਕ ਚਾਹੀਦਾ ਮੈਨੂੰ, ਅੱਧਾ ਨਹੀਂ ਮੈਂ ਰੱਖਣਾ।
ਪੂਰਾ ਹੱਕ ਦੇ ਦੂੰ ਮੇਰੇ ਸਾਲੇ ਨੂੰ, ਪਾ ਦੇ ਸਪਰੇਅ ਤੇਰੇ ਵਾਲੇ ਨੂੰ।
ਹਾਏ, ਏਦਾਂ ਨਹੀਂ ਬੋਲਣਾ ਦੀਦੀ ਨੂੰ, ਠੀਕ ਆ?
ਹੋਰ ਖੱਬਲਾਂ ਹੀ ਪਾ ਦੇ ਆ ਮੇਰੇ ਕੋਠੇ 'ਚ ਪਈ ਆ ਭੈਣ ਯਾਰ ਦੀ 2 ਲੀਟਰ ਦੇ ਦਿੰਨਾ।
ਨਹੀਂ ਨਹੀਂ, ਹੋਰ ਸੁਣਾਓ ਤੁਸੀਂ ਕਿਵੇਂ ਹੋ?
ਹੋਰ ਤਾਂ ਵਧੀਆ, ਤੂੰ ਦੱਸ ਕਿਵੇਂ ਐ, ਸੁਣਾ ਕੋਈ ਗੱਲਬਾਤ।
ਕੀ ਗੱਲਬਾਤ ਸੁਣਾਵਾਂ ਜੀਜਾ, ਜੀ ਨਹੀਂ ਲੱਗਦਾ ਘਰੇ, ਖਾਲੀ ਖਾਲੀ ਚ ਰਹਿਣਾ ਪੈਂਦਾ।
ਹਾਏ ਉਹ ਕੱਲੀ ਰਹਿਣੀ ਆ ਤੂੰ?
ਹਾਂਜੀ ਜੀਜਾ, ਕੱਲੀ, ਮੰਮਾ ਪਾਪਾ ਨਾ ਕੰਮ ਤੇ ਚਲੇ ਜਾਂਦੇ ਆ, ਝੋਨਾ ਲਾਉਣ ਜਾਂਦੇ, ਮੈਂ ਕੱਲੀ ਹੁੰਦੀ ਆ।
ਤੂੰ ਜਮੀ ਕੱਲੀ ਹੁੰਨੀ ਆ?
ਹੋਰ ਸਮੀ ਕੱਲੀ ਹੁੰਦੀ ਆ, ਕਿਉਂ?
ਹਾਏ ਓਏ, ਤੂੰ ਤਾਂ ਫਿਰ ਬਾਹਲਾ ਘੈਂਟ ਦ੍ਰਿਸ਼ ਚੱਲ ਰਿਹਾ ਹੁਣ ਤੱਕਾਂ ਮੂਹਰੇ, ਜਮਾ ਕੱਲੀ ਹੈ।
ਹਾਂਜੀ, ਆ ਜਿਓ ਚੀਚਾ, ਮਾਰ ਲਿਓ ਕਦੇ ਗੇੜਾ।
ਆਵਾਂਗੇ, ਕੀ ਕਰੀਏ ਯਾਰ।
ਨਾਲੇ ਭੈਣ ਨੂੰ ਲੈ ਆਇਓ।
ਹੈਂ?
ਨਾਲੇ ਭੈਣ ਨੂੰ ਲੈ ਆਇਓ।
ਸਿਮਲੇ ਚੱਲੀਏ ਆਪਾਂ?
ਸ਼ਿਮਲੇ ਨੀ ਚੀਚਾ, ਮੈਂ ਨਾ ਸਰਸੇ ਜਾਣਾ ਗਾ, ਸਰਸੇ ਚਲੀਏ?
ਉਹ ਮੇਰੇ ਸਾਲ ਦੀ ਮੈਂ ਤੈਨੂੰ ਸਿਮਲੇ ਗਈ, ਸਰਸੇ ਕੀ ਕਰੇਂਗੀ ਤੂੰ ਹੈ ਬੌਲੀ?
ਸ਼ਿਮਲੇ ਚੀਚਾ ਮੇਰੀ ਗੱਲ ਸੁਣੋ, ਸਰਸੇ ਪਤਾ ਕੀ ਗੱਲ ਆ, ਉੱਥੇ ਇੰਨੀ ਭੀੜ ਭੜੱਕਾ ਨਹੀਂ ਹੁੰਦਾ, ਆਪਾਂ ਦੋਨੇ ਹੋਵਾਂਗੇ ਚੀਚਾ, ਬਹੁਤ ਨਜ਼ਾਰਾ ਉੱਥੇ ਸਰਸੇ, ਸਾਡੇ ਪਿੰਡੋਂ ਬੱਸਾਂ ਜਾਣਗੀਆਂ।
ਚੱਲ ਐਂ ਕਰੀ ਫਿਰ ਆ,
ਹਾਂਜੀ।
ਸਾਡੇ ਪਿੰਡ ਕੈਂਟਰ ਜਾਊਗਾ ਸੱਤਵੇਂ ਦਿਨ ਨੂੰ,
ਅੱਛਾ।
ਮੱਸਿਆ ਤੇ ਜਾਂਦੇ ਨੇ ਸਾਡੇ ਪਿੰਡ ਉੱਥੇ।
ਅੱਛਾ।
ਆਪਾਂ ਕੈਂਟਰ 'ਚ ਚੱਲਾਂਗੇ।
ਚੀਚਾ, ਨਾਲ ਮੇਰੀ ਹੋਰ ਗੱਲ ਸੁਣ।
ਹਾਂ।
ਮੈਨੂੰ ਨਾ ਲਾਲ ਰੰਗ ਬਹੁਤ ਪਸੰਦ ਆ, ਮੈਂ ਲਾਲ ਗੂੜੇ ਦਾ ਸੂਟ ਪਾ ਕੇ ਆ ਜਾ?
ਹਾਂ, ਲਾਲ ਗੂੜਾ ਪਾਈ, ਐਂ ਕਰੀ, ਲਾਲ ਪੱਗ ਵੀ ਆ ਮੇਰੇ ਲਵੇ।
ਅੱਛਾ, ਮੈਚਿੰਗ ਕਰੋਗੇ ਮੇਰੇ ਨਾਲ?
ਤੇ ਹਾਂ, ਇੱਕ ਕਾਲਾ ਚਾਦਰਾ, ਕਾਲਾ ਸੂਟ ਪਾਇਆ ਗੋਟੇ ਵਾਲਾ ਜੇ ਹੋਇਆ ਤੇਰੇ ਕੋਲੇ ਖੰਡ।
ਨਹੀਂ ਚੀਚਾ, ਹੈ ਤਾਂ ਹੈਗਾ, ਮੈਨੂੰ ਨਾ ਜ਼ਿਆਦਾਤਰ ਲਾਲ ਪਸੰਦ ਨੇਗੇ।
ਚੱਲ ਲਾਲ ਪਾਈ, ਜਮੀ ਮਖਿਆਲ ਵਰਗੀ ਆਵਾਜ਼ ਆ ਤੇਰੀ ਤਾਂ, ਸਹੁੰ ਲੱਗੇ ਜਾਨ ਕੱਢਦੀ ਆ ਮਰੇ ਸਾਲੇ ਦੀ।
ਸੋਡੀ ਤਾਂ ਵੈਸੇ ਉੱਤੇ ਵੀ ਮੇਰੇ ਤੇ ਅੱਖ ਹੀ ਸੀਗੀ ਜਿੱਤੇ ਰੀਬਨ ਕਟਾਈ ਸੀਗੀ, ਉੱਤੇ ਵੀ ਤੁਸੀਂ ਤੇ ਮੇਰੇ ਵੱਲ ਗੁੱਟਰ ਗੁੱਟਰ ਝਾਕ ਰਹੇ ਸੀ।
ਇੱਕ ਮਿੰਟ ਖੜੀ ਯਾਰ, ਮੈਂ ਪਰਾਂ ਜਾ ਕੇ ਗੱਲ ਕਰਦਾ, ਬੈਂਕ 'ਚ ਆਇਆ ਹੋਇਆ ਸੀ ਮੈਂ ਇੱਧਰ।
ਕੀ ਹੋਇਆ? ਅੱਛਾ, ਪੈਸੇ ਕਢਾਉਣ ਆਏ ਹੋਣੇ ਆ ਨਾ।
ਓਏ ਹੋਰ ਇੱਕ ਚੈੱਕ ਜਿਹਾ ਭਰਨਾ ਸੀ।
ਅੱਛਾ।
ਹਾਂ, ਹੋਰ ਦੱਸ ਫਿਰ।
ਇੱਕ ਇੱਕ ਤੁਸੀਂ ਵਾਲੇ ਚੈੱਕ ਨਾ ਭਰਿਆ ਕਰੋ, ਕਦੇ ਮੇਰੇ ਤੇ ਚੈੱਕ ਭਰਨ ਲੱਗ ਜਾਂਦੇ ਹੋ, ਕਦੇ ਦੀਦੀ ਤੇ।
ਆਈ ਆ ਫਿਰ, ਤੂੰ ਹੋਰ ਦੱਸ ਮੈਨੂੰ, ਹੋਰ ਸੁਣਾ ਗੱਲਬਾਤ।
ਕੀ ਸੁਣਾਵਾਂ ਚੀਚਾ, ਲਾਈਫ BORING ਚੱਲ ਰਹੀ ਆ, ਕੱਲੀ ਘਰੇ ਹੁੰਦੀ ਆ, ਪੜ੍ਹ ਲਿਖ ਕੇ ਵੀ ਕੋਈ ਨੌਕਰੀ ਨਹੀਂ ਮਿਲੀ।
ਹੂੰ। ਕਿਉਂ ਐਂ ਕਾਹਤੋਂ ਚੱਲ ਰਹੀ ਹੈ ਤੇਰੀ BORING ਲਾਈਫ? ਤੇਰਾ ਜੀਜਾ ਹੈਗਾ ਤਾਂ ਹੈਗਾ।
ਹਾਂ, ਤੁਸੀਂ ਤਾਂ ਹਰ ਰੋਜ਼ ਹੀ ਗੇੜਾ ਮਾਰਦੇ ਹੋ ਮੇਰੇ ਕੋਲ।
ਹੈਂ?
ਤੁਸੀਂ ਤਾਂ ਹਰ ਰੋਜ਼ ਹੀ ਗੇੜਾ ਮਾਰਦੇ ਹੋ ਮੇਰੇ ਕੋਲ।
ਆਉਂਗਾ, ਕੀ ਕਰਾਈ ਨਹੀਂ ਜਾਂਦਾ।
ਹੋਰ ਸੁਣਾਓ ਫਿਰ ਚੀਚਾ, ਚੱਲੀਏ ਪੱਕਾ? ਸੱਤ ਤੇ ਚੱਲਾਂਗੇ ਪੱਕਾ?
ਪੱਕਾ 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 ਚੱਲੂਗਾ, ਪੱਕਾ ਚੱਲੂ। ਹੋਰ
ਹਾਂ, ਕਿਉਂਕਿ ਉੱਥੇ ਪਤਾ ਚੀਚਾ ਕੋਈ ਡਰ ਨੀ ਗਾ ਹੈਗਾ, ਆਪਾਂ ਦੋਨੇ ਜਣੇ ਹਨਾ ਘੁੰਮਾਂਗੇ ਨਜ਼ਾਰੇ ਨਾਲ, ਨਾਲੇ ਉੱਥੇ ਨਾਲੇ ਕਹਿੰਦੇ।
ਤੇਰੀ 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 ਮੇਰੀ ਗੱਲ ਸੁਣ, ਤੇਰੀ ਭੈਣ ਨੂੰ ਨਾ ਦੱਸੀ ਮੈਂ ਤੇਰੇ ਨਾਲ ਗੱਲਾਂ ਕਰਦਾ।
ਓਕੇ, ਠੀਕ ਆ ਚੀਚਾ, ਨਹੀਂ ਦੱਸਦੀ। ਤੇ ਨਾਲੇ ਮੈਨੂੰ ਉੱਥੇ ਨਾ ਕੁਛ ਦਵਾਇਓ ਕੰਨਾਂ 'ਚ ਪਾਉਣ ਨੂੰ, ਠੀਕ ਆ? ਨਾਲੇ ਮੈਂ ਨਾ ਚੂੜੀਆਂ ਲੈਣੀਆਂ ਨੇਗੀਆਂ, ਉਹ ਵੀ ਲਾਲ ਕਲਰ ਦੀਆਂ ਹੀ ਲੈਣੀਆਂ, ਰੈੱਡ।
ਹਾਂ, ਪੱਕਾ ਦਵਾਉਂ ਖੰਡ ਤੈਨੂੰ ਪੱਕਾ। ਬਾਲੀ।
ਨਾਲੇ ਤੁਸੀਂ ਮੇਰੀ ਗੱਲ ਸੁਣੋ ਚੀਚਾ।
ਮੇਰਾ ਸਾਲਾ ਉਹਰੇ ਮਿਰਚਾ ਬਣਿਆ ਪਿਆ।
ਇੱਕ ਮਿੰਟ, ਇੱਕ ਮਿੰਟ,
ਪਤਾ ਮੇਰਾ ਸਾਲਾ ਪਾਣੀ ਟੁੱਟਿਆ, ਘਾਰਾ ਖੁੱਲ ਗਿਆ ਥੱਲੇ।
ਕੀ ਹੋ ਗਿਆ?
ਉਹ ਘਾਰਾ ਖੁੱਲ ਗਿਆ ਤੇਰਾ ਬਾਪ ਆ।
ਆ ਮੇਰਾ ਸਾਲਾ ਸਾਡੀ ਰਿਸ਼ਤੇਦਾਰੀ ਚੋਂ ਆਇਆ ਸੀ ਫੋਨ।
ਉਹ ਜਾਣਦਾ ਉਹ ਤੇਰੇ ਕਿਹੜੀ ਰਿਸ਼ਤੇਦਾਰੀ 'ਚ ਫੋਨ ਆਉਂਦੇ ਨੇ, ਜਾਣਦਾ ਘਰਾਟਾਂ ਵਾਲੀ ਸਾਲੀ ਦਾ ਫੋਨ ਆਉਂਦਾ ਤੇਰੀ ਦਾ।
ਉਹ ਮੇਰੀ ਸਾਲੀ ਕਰੰਟ ਨਾਲ ਮੇਰੀ ਪੱਖੇ 'ਚ ਹੱਥ ਦੇ ਲਿਆ ਮੇਰੀ ਸਾਲੀ ਨੇ, ਇਹਦਾ ਮੇਰੀ ਬੀਬੀ ਗੱਲ ਕਰਦੀ ਸੀ।
ਬੀਬੀ ਗੱਲ ਕਰਦੀ ਸੀ ਨਾਲੇ ਹੋਰ। ਉਧਰ ਘਰਾਂ ਚ ਕਰ ਰਿਹਾ ਮੇਰੇ ਨਾਲ ਉਥੋਂ ਟਰਾਲੀ ਪੈ ਗਈ ਘਰੇ ਦੀ।
ਘਰ ਅੱਜ ਕਹਿੰਦੇ ਤੇਰਾ ਬਾਈ ਦਾ ਬੇੜਾ ਤੇਰਾ ਚੋ ਤੇਰਾ ਕੱਖ ਨਾ ਰਹੇ ਮੇਰੇ ਸਾਲੇ।
ਭੈਣ ਦਾ ਖਸਮ ਨਾਲ ਕੱਢਦਾ ਹੈ
ਆ ਆ ਆ ਆ ਆ ਉਹ ਤੇਰੀ ਭੈਣ ਨੂੰ ਆ ਆ ਆ ਆ ਆ ਮੇਰੀ ਭੈਣ ਨੂੰ ਆ ਚੋ ਮੇਰੇ।
ਮੇਰਿਆ ਸਾਲਕ ਨੇ।
ਆਏ ਹਾਏ।
ਮੇਰਾ ਸਾਲਕ ਨੇ ਤਪਾ ਲਿਆ ਤੈਨੇ ਤੜਕੇ ਦੇ ਨੇ। ਕਦੇ ਕੁਛ, ਕਦੇ ਕੁਛ, ਕਦੇ ਕੁਛ। ਫਿਰ ਕੀ ਤੇਰੇ ਪਿਓ ਦੇ ਫੇਰੇ ਲੱਤੇ ਨੇ ਬਾਹਰ?
ਤੂੰ ਹੁਣ ਮਾਰ ਓਏ, ਮਾਰ ਕੇ ਦਿਖਾ ਤੂੰ। ਸਪਰੇਅ ਪਾ ਰੱਖਿਆ ਮੈਂ ਗਲਾਸ ਚਾਹ ਦੇਖ ਲੈ।
ਡਰਾਬੇ ਦਿੰਨਾ ਹੈ?
ਕਿਉਂ ਦਿੰਦਾ ਡਰਾਬੇ?
ਪੀ ਪੀ।
ਮਰੂ ਮਤ, ਮੈਨੂੰ ਐ ਜਰਾ ਕਿ ਮੈਂ ਪੀ ਵੀ ਜਾਊਂ।
ਤੇਰੀ ਭੈਣ ਨੂੰ ਤੇਰੀ ਨੂੰ ਮੇਰਾ ਸਾਲਕਣਾ, ਤੂੰ ਤਾਂ ਮੇਰਾ ਸਾਲਾ ਕੁਛ ਨਹੀਂ ਕਰ ਸਕਦਾ।
ਮੈਂ ਸੱਚੀ ਚੱਕ ਦਿੰਦਾ ਕੰਮ। ਕਿਉਂ ਨਹੀਂ ਕਰ ਸਕਦਾ? ਪੀ ਕੇ ਦਿਖਾਊ ਤੈਨੂੰ। ਪਰਾਂ ਹੋ ਜਾਓ ਇੱਥੋਂ।
ਤੇਰੀ ਭੈਣ ਨੂੰ ਤੇਰੀ ਨੂੰ, ਤੂੰ ਨਹੀਂ
ਭੈਣ ਦੀ ਮੈਨੂੰ ਹਰਕ ਚੜਿਆ, ਮੈਂ ਪਰਾਂ ਭੱਗ ਜਾ। ਤੂੰ ਮੇਰਾ ਸਾਲਾ ਤੜਕੇ ਦਾ ਲੜੀ ਜਾਂਦਾ ਮੇਰੇ ਨਾਲ। ਤੇਰਾ ਘਰ ਪੱਟੂ, ਤੇਰਾ ਘਰ ਪੱਟ ਕੇ ਜਾਊ ਤੇਰਾ।
ਭੈਣ ਦੀ ਤੇਰੀ ਦੀ
ਆ ਜਾ ਬੱਟਾ। ਆ ਪੱਟਦਾ ਤੇਰਾ ਘਰ, ਆ ਪੱਟਦਾ ਮੇਰਾ ਸਾਲਾ। ਹੁਣ ਤੂੰ ਸੁਖੀ ਬਸ ਸੀ। ਆ ਮਰੂ ਮਾਉਲਾ
ਭੈਣ ਨੂੰ ਕੜਾ ਮਾਰ ਤੇਰੀ। ਨੀ ਪ੍ਰੀਤ,
ਖੱਬੜਾ ਹੀ ਤੀ
ਨੀ ਪ੍ਰੀਤ,
ਹਾਂਜੀ।
ਆ ਪੀ ਗਿਆ ਸਪਰੇਅ ਭੈਣ ਦਾ ਖਸਮ।
ਬੂ ਮੈਂ ਮਰ ਗਈ ਮੈਂ, ਮੇਰਾ ਤਾਂ ਸਵੇਰ ਦਾ ਮੱਥਾ ਠਣਕੀ ਜਾਂਦਾ ਸੀ, ਆ ਕੀ ਕਰਤਾ?
ਲੰਘ ਚੱਲ ਤੂੰ ਵੀ ਭੈਣ ਚੋਦ ਦਾ ਮਰਵਾ।
ਹੋ ਗਿਆ ਹੁਣ ਤਾਂ ਜਿਹੜਾ ਕੰਮ ਹੋਣਾ ਸੀ। ਮੇਰਾ ਸਾਲਾ ਡਰਪੋਕ ਭੱਜਦਾ ਦੇਖ ਲੈ, ਨਾਲ ਬਹੂ ਨੂੰ ਲੈ ਗਿਆ ਆਪਦੀ ਨੂੰ। ਐ ਥੋੜੀ ਮਰਦਾ ਮੈਂ। ਇਹਦਾ ਮੇਰਾ ਸਾਲਾ ਤੌੜੇ ਵਾਲਾ ਪਾਣੀ ਦੀ, ਤੌੜੇ ਵਾਲੇ ਪਾਣੀ ਤੋਂ ਹੀ ਡਰ ਗਿਆ। ਤੇਰੀ ਭਣਾਉਦੀ ਹਜੇ ਤਾਂ ਮਸੀਰ ਵੀ ਨਹੀਂ ਪੱਟੀ ਤੀ। ਆਹ ਦੇਖ ਲੈ, ਜਮਾ ਐ ਪਈ ਆ ਨਾਲ ਲੱਗੀ। ਵੱਡਾ ਸੂਰਮਾ। ਹਾਏ ਹਾਏ, ਮੇਰਾ ਸਾਲਾ ਕੰਨਾ ਡਰਦਾ ਡਰਪੋਕ ਓਏ। ਲੈ ਵੀ ਮੱਤਰਾ, ਹੁਣ 2-2.5 ਲੱਖ ਰੁਪਏ ਨੂੰ ਇਹਦਾ ਪੱਟੂ ਖੂਹ ਮੈਂ, ਨਾਲੇ 6 ਮਹੀਨੇ ਕਰੂੰਗਾ ਰਾਮ ਮੰਜੇ ਤੇ, ਸਾਰੀ ਗਰਮੀ ਗਰਮੀ ਹੀ ਕੱਢੂ। ਚੱਲ ਮੇਰੀ ਸਾਲੀ ਨੂੰ ਫੋਨ ਲਾਈਏ, ਮੇਰੇ ਸਾਲੇ ਨੂੰ ਜਸੂਸ ਕਰੂੰ।
ਅਗਲਾ ਭਾਈ ਰੱਖਿਆ।